ਮੇਰਾ ਆਪਸ਼ਨ ਟ੍ਰੇਡਿੰਗ ਸਿੱਖਣ ਦਾ, ਫਿਰ ਉਸ ਤੋਂ ਬਾਅਦ ਕਰਨ ਦਾ ਤੇ ਲਾਸ ਪ੍ਰੋਫਿਟ ਸਾਰਾ ਕੁਝ ਮਿਲਾ ਕੇ ਹਾਲੇ ਤੱਕ ਦਾ ਜਿੰਨਾ ਵੀ ਸਫ਼ਰ ਰਿਹਾ ਆਪਣਾ, ਉਹਦੇ ਬਾਰੇ ਆਪਾਂ ਗੱਲ ਕਰਾਂਗੇ, ਉਹ ਤੁਹਾਨੂੰ ਦੱਸਾਂਗੇ। ਸੋ ਦੇਖੋ, ਮੈਂ ਸ਼ੁਰੂ ਕੀਤਾ ਸੀ 2022 ਅਕਤੂਬਰ ਮਹੀਨਾ। ਸੋ ਸਭ ਤੋਂ ਪਹਿਲਾਂ ਮੇਰਾ ਇਹ ਸੀ ਕਿ ਕੀ ਚੀਜ਼ ਹੈਗੀ ਹੈ ਸਾਰਾ ਕੁਝ, ਕਿਉਂਕਿ ਇਹਦੇ ਵਿੱਚ ਮੈਨੂੰ ਬਹੁਤ ਕੁਝ ਲੱਗਦਾ ਸੀ। ਦੇਖੋ, ਬਚਪਨ ਤੋਂ ਮੈਨੂੰ ਸ਼ੇਅਰ ਮਾਰਕੀਟ ਦਾ ਜਿਹੜਾ ਨਾਮ ਮੈਂ ਸੁਣਿਆ ਸੀ ਤੇ ਇੰਟਰਸਟ ਹੈਗਾ ਸੀ ਕਿ ਕਦੇ ਨਾ ਕਦੇ ਲਾਈਫ ਦੇ ਵਿੱਚ ਇਹ ਕਰਨਾ ਹੈ। ਇਹ ਵੀ ਮੈਂ ਆਪਣਾ ਡਿਸਾਈਡ ਕੀਤਾ ਹੋਇਆ ਸੀ ਕਿ ਕਦੇ ਨਾ ਕਦੇ ਲਾਈਫ ਦੇ ਵਿੱਚ ਇਹ ਕੰਮ ਕਰਨਾ, ਪਰ ਮੈਨੂੰ ਮੁਸ਼ਕਲ ਬਹੁਤ ਲੱਗਦਾ ਸੀ, ਬਹੁਤ ਮੁਸ਼ਕਲ ਲੱਗਦਾ ਸੀ ਤੇ <clears throat> ਮੈਨੂੰ ਲੱਗਦਾ ਸੀ ਕਿ ਇਹ ਚੀਜ਼ ਕਰਨ ਵਾਸਤੇ ਬਹੁਤ ਜ਼ਿਆਦਾ ਸਿੱਖਣਾ ਪੈਂਦਾ, ਬਹੁਤ ਜ਼ਿਆਦਾ। ਤੇ ਫਿਰ ਹੌਲੀ ਹੌਲੀ ਜਦੋਂ ਮਤਲਬ ਕਿ ਹੁਣ ਆਪਣਾ ਇੰਟਰਨੈਟ ਦਾ ਦੌਰ ਸੀ ਤੇ YouTube ਤੇ ਹਿੰਦੀ ਦੇ ਵਿੱਚ ਬਹੁਤ ਸਾਰੇ ਜਦੋਂ ਇਨਫਲੂਐਂਸਰ ਵੇਖੇ, ਉਹ ਵੀਡੀਓ ਪਾਉਂਦੇ ਸੀ, ਸੋ ਉਹਨਾਂ ਦੇ ਵੀਡੀਓ ਵੇਖੇ, <clears throat> ਥੋੜ੍ਹਾ ਬਹੁਤਾ ਸਮਝ ਲੱਗੀ ਜਦੋਂ ਕਿ ਇਹ ਓਨਾ ਵੀ ਔਖਾ ਨਹੀਂ ਗਾ। ਸੋ ਉਹਨਾਂ ਦੇ ਵਿੱਚ ਇੱਕ ਚੀਜ਼ ਮੈਂ ਨੋਟਿਸ ਕੀਤੀ ਕਿ ਜਦੋਂ ਬਹੁਤ ਸਾਰੇ ਚੈਨਲ ਹੈ, ਬਹੁਤ ਸਾਰੇ ਚੈਨਲ ਵੀਡੀਓਜ਼ ਪਾਉਣ ਡਏ ਆ, ਸੋ ਇਹਦਾ ਮਤਲਬ ਇਹ ਆ ਕਿ ਔਖੀ ਚੀਜ਼ ਨਹੀਂ ਗੀ, ਜ਼ਿਆਦਾ ਔਖੀ ਚੀਜ਼ ਨਹੀਂ ਗੀ ਜੇ ਬਹੁਤ ਜ਼ਿਆਦਾ ਲੋਕ ਕਰਨ ਡਏ ਆ। ਸੋ ਜੇ ਮੰਨ ਲਓ ਇੱਕ ਅੱਧਾ ਬੰਦਾ ਕਰਨ ਡਿਆ ਹੁੰਦਾ, ਫਿਰ ਔਖੀ ਚੀਜ਼ ਹੋਣੀ ਸੀ। ਸੋ ਉਹ ਚੀਜ਼ ਵੇਖ ਕੇ ਮੈਨੂੰ ਮੋਟੀਵੇਸ਼ਨ ਮਿਲਿਆ ਕਿ ਜੇ ਇਹ ਕਰ ਸਕਦੇ, ਮੈਂ ਵੀ ਕਰ ਸਕਦਾ। ਸੋ ਉਸ ਤੋਂ ਬਾਅਦ ਫਿਰ ਮੈਂ ਸਿੱਖਣਾ ਸ਼ੁਰੂ ਕੀਤਾ ਕਿ ਸ਼ੇਅਰ ਮਾਰਕੀਟ ਹੁੰਦੀ ਕੀ ਆ। ਸਭ ਤੋਂ ਪਹਿਲਾਂ ਇਹ ਮੈਂ ਸਿੱਖਿਆ ਕਿ ਸ਼ੇਅਰ ਮਾਰਕੀਟ ਕੀ ਹੁੰਦੀ ਹੈ। Then ਉਸ ਤੋਂ ਬਾਅਦ ਆਪਣਾ ਮਤਲਬ ਕਿ ਮੈਂ ਸਿੱਖਿਆ ਆਪਸ਼ਨ ਟ੍ਰੇਡਿੰਗ ਕੀ ਹੁੰਦੀ ਹੈ। ਸਭ ਤੋਂ ਪਹਿਲਾਂ ਟ੍ਰੇਡਿੰਗ ਸਿੱਖਿਆ ਕਿ ਟ੍ਰੇਡਿੰਗ ਕੀ ਹੁੰਦੀ ਹੈ। ਫਿਰ ਟ੍ਰੇਡਿੰਗ ਦੇ ਵਿੱਚ ਹੀ ਮਤਲਬ ਕਿ ਆਪਸ਼ਨ ਟ੍ਰੇਡਿੰਗ ਹੋ ਗਈ, ਸਟਾਕਸ ਦੇ ਵਿੱਚ ਇੰਟਰਾਡੇ ਹੋ ਗਈ। ਸੋ ਜਿੰਨੇ ਵੀ ਟਾਈਪ ਦੀ ਮਤਲਬ ਕਿ ਸ਼ੇਅਰ ਮਾਰਕੀਟ ਬਾਰੇ ਨੌਲੇਜ ਸੀ, ਉਹ ਸਾਰੀ ਮੈਂ ਸਿੱਖਣੀ ਸਟਾਰਟ ਕੀਤੀ। ਅਕਤੂਬਰ 2022 ਦੇ ਵਿੱਚ ਮੈਂ ਸ਼ੁਰੂ ਕੀਤੀ। ਹਿੰਦੀ ਚੈਨਲ ਵਾਲੇ ਜਿੰਨੇ ਵੀ ਹੈਗੇ ਆ, ਉਹਨਾਂ ਦੇ ਵੀਡੀਓਜ਼ ਵੇਖ ਕੇ ਸਿੱਖਣਾ ਸ਼ੁਰੂ ਕੀਤਾ। ਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਮੈਂ ਸਿੱਖਦਾ ਸੀ, ਉਹ ਦੁਬਾਰਾ ਵੀਡੀਓ ਮੈਨੂੰ ਨਾ ਵੇਖਣੀਆਂ ਪੈਣ ਜਾਂ ਫਿਰ ਉਹ ਚੀਜ਼ਾਂ ਮੈਨੂੰ ਭੁੱਲ ਨਾ ਜਾਣ, ਇਸ ਕਰਕੇ ਉਹਨਾਂ ਚੀਜ਼ਾਂ ਨੂੰ ਮੈਂ ਲਿਖਦਾ ਵੀ ਸੀ। ਮੋਬਾਈਲ ਦੇ ਵਿੱਚ ਨੋਟ ਹੀ ਤੇ ਉਹਦੇ ਵਿੱਚ ਮੈਂ ਲਿਖਦਾ ਹੁੰਦਾ ਸੀ ਕਿ ਆਹ ਚੀਜ਼ ਸ਼ੇਅਰ ਮਾਰਕੀਟ ਦਾ ਮਤਲਬ ਕੀ, ਉਹ ਲਿਖ ਲਿਆ, ਮਿਊਚੁਅਲ ਫੰਡ ਦਾ ਮਤਲਬ ਕੀ, ਉਹ ਲਿਖ ਲਿਆ, ਆਪਸ਼ਨ ਟ੍ਰੇਡਿੰਗ ਦਾ ਮਤਲਬ ਕੀ, ਉਹ ਲਿਖ ਲਿਆ। ਸੋ ਸਾਰਾ ਕੁਝ ਜੋ ਵੀ ਆਪਾਂ ਸਿੱਖਦੇ ਸੀ, ਉਹਨੂੰ ਲਿਖਦੇ ਜਾਂਦੇ ਸੀ ਨਾਲੋਂ ਨਾਲ, ਤੇ ਉਹਨੂੰ ਹਰ ਇੱਕ ਦਿਨ ਬਾਅਦ ਦੇ ਵਿੱਚ ਮੈਂ ਦੇਖਦਾ ਹਾਂ ਕਿ ਉਹ ਚੀਜ਼ਾਂ ਮੈਨੂੰ ਯਾਦ ਰਹਿਣ। ਤੇ ਸਿੱਖਣ ਤੋਂ ਬਾਅਦ ਆ ਅਕਤੂਬਰ ਤੇ ਨਵੰਬਰ ਮਹੀਨਾ 2022 ਦਾ, ਇਹ ਦੋਨੋਂ ਮਹੀਨੇ ਮੈਂ ਸਿੱਖੇ। ਤੇ ਫਿਰ ਉਸ ਤੋਂ ਬਾਅਦ ਮੈਂ ਫੈਸਲਾ ਕੀਤਾ ਕਿ ਹੁਣ ਮੈਂ ਆਪਸ਼ਨ ਟ੍ਰੇਡਿੰਗ ਕਰਨੀ ਹੈ। ਤੇ ਆਪਸ਼ਨ ਟ੍ਰੇਡਿੰਗ ਕਰਨ ਵਾਸਤੇ ਸਭ ਤੋਂ ਪਹਿਲਾਂ ਮੈਂ ਕੀਤਾ ਪੇਪਰ ਟ੍ਰੇਡ। ਪੇਪਰ ਟ੍ਰੇਡ ਬਾਰੇ ਮੈਂ ਕਿਉਂਕਿ ਸਾਰੀਆਂ ਵੀਡੀਓਜ਼ ਵੇਖ ਲਈਆਂ ਸੀ, ਸੋ ਕੀ ਇਹਦੇ ਫਾਇਦੇ ਆ, ਕੀ ਨੁਕਸਾਨ ਆ, ਕਿਹੜੀ ਚੀਜ਼ ਇਹਦੇ ਵਿੱਚ ਨਹੀਂ ਕਰਨੀ ਚਾਹੀਦੀ, ਕਿਹੜੀ ਚੀਜ਼ ਕਰਨੀ ਚਾਹੀਦੀ, ਸਾਰਾ ਕੁਝ ਪਤਾ ਲੱਗ ਗਿਆ ਹੈ 2 ਮਹੀਨੇ ਵੀਡੀਓ ਵੇਖ ਕੇ। ਤੇ ਦਸੰਬਰ 2022 ਇਸ ਮਹੀਨੇ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀਆਂ ਚੀਜ਼ਾਂ ਮੈਂ ਸਿੱਖੀਆਂ ਸੀ, ਉਹਨੂੰ ਮੈਂ ਇੰਪਲੀਮੈਂਟ ਕਰਕੇ ਵੇਖਣਾ ਚਾਹੁੰਦਾ ਸੀ ਕਿ ਮੇਰਾ ਪੈਸਾ ਵੀ ਨਾ ਲੱਗੇ, ਨੁਕਸਾਨ ਵੀ ਨਾ ਹੋਏ, ਭਾਵੇਂ ਪ੍ਰੋਫਿਟ ਵੀ ਨਾ ਹੋਏ ਪਰ ਨੁਕਸਾਨ ਵੀ ਨਾ ਹੋਏ, ਤੇ ਮੈਨੂੰ ਪਤਾ ਵੀ ਲੱਗ ਜਾਣ ਕਿ ਇਹ ਚੀਜ਼ਾਂ ਕੰਮ ਕਰਦੀਆਂ ਜਾਂ ਫਿਰ ਨਹੀਂ ਕਰਦੀਆਂ। ਸੋ ਮੈਂ ਕੀ ਕੀਤਾ, ਦਸੰਬਰ 2022 ਦੇ ਵਿੱਚ ਪੇਪਰ ਟ੍ਰੇਡ ਕਰਨੀ ਸ਼ੁਰੂ ਕੀਤੀ।
ਪੇਪਰ ਟ੍ਰੇਡ ਕੀਤੀ ਸ਼ੁਰੂ, ਇੱਕ ਮਹੀਨਾ ਪੂਰਾ ਪੇਪਰ ਟ੍ਰੇਡ ਕੀਤੀ ਤੇ ਉਹ ਇੱਕ ਮਹੀਨੇ ਦੇ ਵਿੱਚ ਮੈਂ ਜਿਹੜੀ ਪੇਪਰ ਟ੍ਰੇਡ ਕੀਤੀ, ਦੋ ਸੈਟਅਪ ਤੇ ਕੀਤੀ, ਇੱਕ ਬੁਲਿਸ਼ ਇਨਗਲਫਿੰਗ 15 ਮਿੰਟ ਦੇ ਟਾਈਮ ਫਰੇਮ ਤੇ, ਇੱਕ ਬੈਰਿਸ਼ ਇਨਗਲਫਿੰਗ 15 ਮਿੰਟ ਦੇ ਟਾਈਮ ਫਰੇਮ ਤੇ। ਪੂਰੇ ਮਹੀਨੇ ਦੇ ਵਿੱਚ 21 ਟ੍ਰੇਡ ਕੀਤੇ ਸੀ ਤੇ 21 ਦੇ ਵਿੱਚੋਂ 19 ਟ੍ਰੇਡ ਜਿਹੜੇ ਸੀ ਉਹ ਪ੍ਰੋਫਿਟ ਵਾਲੇ ਸੀ, ਦੋ ਟ੍ਰੇਡਾਂ ਦੇ ਵਿੱਚ ਕੇਵਲ ਲਾਸ ਹੋਇਆ ਸੀ, ਉਹ ਵੀ ਛੋਟਾ ਜਿਹਾ। ਸੋ ਉਸ ਤੋਂ ਬਾਅਦ ਫਿਰ ਮੇਰਾ ਕੌਨਫੀਡੈਂਸ ਵੱਧ ਗਿਆ ਕਿ ਇਹ ਜਿਹੜੇ ਤਰੀਕੇ ਕੰਮ ਕਰਦੇ ਆ ਤੇ ਫਿਰ ਮੈਂ ਅਸਲੀ ਪੈਸੇ ਦੇ ਨਾਲ, ਰੀਅਲ ਮਨੀ ਦੇ ਨਾਲ, ਜਦੋਂ ਨਵਾਂ ਸਾਲ ਸ਼ੁਰੂ ਹੁੰਦਾ ਹੈ 2023, 5 ਜਨਵਰੀ ਪਹਿਲਾ ਦਿਨ ਹੁੰਦਾ ਸ਼ੇਅਰ ਮਾਰਕੀਟ ਦਾ ਉਸ ਸਾਲ ਦੇ ਵਿੱਚ, 5 ਜਨਵਰੀ 2023। ਸੋ ਉਦੋਂ ਮੈਂ ਆਪਣਾ ਪੈਸਾ ਡਿਪੋਜ਼ਿਟ ਕਰਦਾ ਆਪਣੇ ਟ੍ਰੇਡਿੰਗ ਅਕਾਊਂਟ ਦੇ ਵਿੱਚ, 20,000 ਰੁਪਏ ਡਿਪੋਜ਼ਿਟ ਕਰਦਾ ਉਦੋਂ ਤੇ ਬੈਂਕ ਨਿਫਟੀ ਦੇ ਵਿੱਚ ਮੈਂ ਟ੍ਰੇਡ ਕਰਨਾ ਸਟਾਰਟ ਕਰਦਾ। ਉਸ ਟਾਈਮ ਤੇ ਬੈਂਕ ਨਿਫਟੀ ਦਾ ਜਿਹੜਾ ਲੋਟ ਹੀ ਮਹਿੰਗਾ ਮਿਲਦਾ ਹੁੰਦਾ ਹੈ। 20,000 ਰੁਪਏ ਡਿਪੋਜ਼ਿਟ ਕੀਤਾ ਤੇ ਆਪਣਾ ਐਕਸਪਾਇਰੀ ਹੁੰਦੀ ਸੀ ਉਦੋਂ ਵੀਰਵਾਰ ਤੇ ਸ਼ੁੱਕਰਵਾਰ ਜਦੋਂ ਨਵਾਂ ਹਫਤਾ ਸ਼ੁਰੂ ਹੁੰਦਾ ਸੀ, ਸੋ ਉਦੋਂ ਜਿਹੜਾ ਲੋਟ ਆਪਾਂ ਨੂੰ ਮਿਲਦਾ ਹੁੰਦਾ ਸੀ 18,000 ਦਾ, 19,000 ਦਾ, ਇਤਨਾ ਕਰਕੇ। ਸੋ ਇਸ ਕਰਕੇ ਕਿਉਂਕਿ ਮੈਂ ਇੱਕ ਲੋਟ ਦੇ ਨਾਲ ਕਰਨੀ ਸੀ, ਸੋ ਮੈਨੂੰ ਘੱਟੋ ਘੱਟ ਓਨਾ ਪੈਸਾ ਹੋਣਾ ਚਾਹੀਦਾ, ਇਸ ਕਰਕੇ ਮੈਂ 20,000 ਰੁਪਏ ਡਿਪੋਜ਼ਿਟ ਕੀਤਾ। ਸੋ ਫਿਰ ਉਸ ਤੋਂ ਬਾਅਦ ਮੈਂ ਸਟਾਰਟ ਕੀਤੀ ਤੇ ਪਹਿਲਾ ਮਹੀਨਾ ਆਪਣਾ ਜਨਵਰੀ, ਸੋ ਕੇਵਲ ਦੋ ਸੈਟਅਪ ਤੇ ਕੰਮ ਕਰਨ ਡਿਆ ਮੈਂ, ਇੱਕ ਆਪਣਾ 15 ਮਿੰਟ ਦਾ ਬੁਲਿਸ਼ ਇਨਗਲਫਿੰਗ ਤੇ ਦੂਜਾ ਆਪਣਾ 15 ਮਿੰਟ ਦਾ ਸ਼ੂਟਿੰਗ ਸਟਾਰ, ਸੌਰੀ, 15 ਮਿੰਟ ਦਾ bearish engulfing, bullish engulfing, bearish engulfing. ਸੋ ਇਹ ਦੋ ਮੇਰੇ ਸੈਟਅਪ ਸੀ। ਸੋ ਫਿਰ ਉਸ ਤੋਂ ਬਾਅਦ ਜਨਵਰੀ ਮਹੀਨੇ ਦੇ ਵਿੱਚ ਮੈਂ ਪੂਰਾ ਦਿਨ ਦੇਖਦਾ ਹੁੰਦਾ ਸੀ ਮਾਰਕੀਟ ਤੇ ਜਦੋਂ ਵੀ ਇਹਨਾਂ ਦੋਨਾਂ ਦੇ ਵਿੱਚੋਂ ਕੋਈ ਵੀ ਇੱਕ ਚੀਜ਼ ਬਣਦੀ ਸੀ, ਬੁਲਿਸ਼ ਇਨਗਲਫਿੰਗ ਜਾਂ ਫਿਰ ਬੈਰਿਸ਼ ਇਨਗਲਫਿੰਗ, ਦੋਨਾਂ ਦੇ ਵਿੱਚੋਂ ਕੋਈ ਵੀ ਇੱਕ ਚੀਜ਼ ਬਣਦੀ ਸੀ, ਉਹਦੇ ਉੱਤੇ ਮੈਂ ਟ੍ਰੇਡ ਕਰਦਾ ਸੀ ਤੇ ਉਹਦੇ ਵਿੱਚ ਪ੍ਰੋਫਿਟ ਹੋ ਗਿਆ ਜਾਂ ਫਿਰ ਲਾਸ ਹੋ ਗਿਆ, ਉਸ ਤੋਂ ਬਾਅਦ ਹੋਰ ਟ੍ਰੇਡ ਨਹੀਂ ਕਰਦਾ ਹੁੰਦਾ ਸੀ, ਇੱਕ ਹੀ ਟ੍ਰੇਡ ਕਰਦਾ ਸੀ ਦਿਨ ਦੇ ਵਿੱਚ। ਤੇ ਇਹਦਾ ਕਰਕੇ ਜਿਹੜੇ ਰੂਲ ਸੀ ਉਹਨਾਂ ਨੂੰ ਬਣਾ ਲਿਆ ਜਦੋਂ, ਇਹਨਾਂ ਦਾ ਕਰਕੇ ਮੇਰਾ ਪਹਿਲੇ ਮਹੀਨੇ ਦੇ ਵਿੱਚ ਹੀ 8000 ਰੁਪਏ ਦਾ ਪ੍ਰੋਫਿਟ ਹੋ ਗਿਆ। ਤੇ ਉਸ ਤੋਂ ਬਾਅਦ ਅਗਲਾ ਮਹੀਨਾ ਜਿਹੜਾ ਫਰਵਰੀ, ਉਹਦੇ ਵਿੱਚ ਵੀ ਮੇਰਾ 7000 ਦਾ ਪ੍ਰੋਫਿਟ ਹੋਇਆ ਤੇ ਮਾਰਚ ਮਹੀਨੇ ਦੇ ਵਿੱਚ ਮੇਰਾ ਲਾਸ ਹੋਇਆ। ਸੋ ਮਾਰਚ ਮਹੀਨੇ ਦੇ ਵਿੱਚ ਲਾਸ ਕਿਉਂ ਹੋਇਆ? ਉਹਦੇ ਪਿੱਛੇ ਦੇਖੋ ਲਾਲਚ ਆ ਗਈ ਮੈਨੂੰ। ਮੈਂ ਦੇਖਿਆ ਕਿ ਦੇਖੋ ਜਨਵਰੀ 'ਚ ਮੈਨੂੰ ਪ੍ਰੋਫਿਟ ਹੋਇਆ 8000, ਫਰਵਰੀ 7000, 2 ਮਹੀਨਿਆਂ 'ਚ 15,000 ਦਾ ਪ੍ਰੋਫਿਟ ਆ। ਸੋ ਮੈਨੂੰ ਪ੍ਰੋਫਿਟ ਵਧਾਉਣੇ ਚਾਹੀਦੇ ਆ। ਮਾਰਕੀਟ ਦੇਖੋ 6 ਘੰਟੇ ਚੱਲਦੀ ਆ, ਟ੍ਰੇਡ ਹੋਰ ਵੀ ਬਣਦੇ ਆ, ਹੋਰ ਵੀ ਕਰਨੇ ਚਾਹੀਦੇ, ਹੋਰ ਵੀ ਤਰੀਕੇ ਮੈਨੂੰ ਸਿੱਖਣੇ ਚਾਹੀਦੇ ਆ। ਸੋ ਸਭ ਤੋਂ ਪਹਿਲਾਂ ਤਾਂ ਮੈਂ 15 ਮਿੰਟ ਦਾ ਟਾਈਮ ਫਰੇਮ ਛੱਡ ਕੇ 5 ਮਿੰਟ ਵਾਲੇ ਤੇ ਆ ਗਿਆ। 5 ਮਿੰਟ ਵਾਲੇ ਤੇ ਆ ਗਿਆ ਤੇ 5 ਮਿੰਟ ਵਾਲੇ ਦੇ ਵਿੱਚ ਕਿਉਂਕਿ ਟ੍ਰੇਡ ਬਹੁਤ ਸਾਰੇ ਬਣਦੇ ਸੀ, ਸੋ ਉਹ ਸਾਰੇ ਟ੍ਰੇਡ ਕਰਨੇ ਸ਼ੁਰੂ ਕਰਤੇ ਤੇ ਉਹਨਾਂ ਦੇ ਨਾਲ ਓਵਰ ਟ੍ਰੇਡਿੰਗ ਵੀ ਸ਼ੁਰੂ ਹੋ ਗਈ ਆਪਣੀ। ਜਿਹੜੇ ਪਹਿਲਾਂ ਰੂਲ ਸੀ ਕਿ ਇੱਕ ਦਿਨ 'ਚ ਇੱਕ ਹੀ ਟ੍ਰੇਡ ਕਰਨੀ ਆ, ਸੈਟਅਪ ਬਣ ਤੇ ਕਰਨੀ ਆ, ਤੇ ਹੁਣ ਵੀ ਦੇਖੋ ਸੈਟਅਪ ਬਣ ਤੇ ਟ੍ਰੇਡ ਹੀ ਕਰਨ ਡਏ ਸੀ, ਪਰ ਇਹ ਸੀ ਕਿ ਟ੍ਰੇਡ ਜ਼ਿਆਦਾ ਕਰਨ ਡੈ ਪਏ, ਓਵਰ ਟ੍ਰੇਡਿੰਗ ਹੋਣ ਡੈ ਪਈ। ਉਹਦਾ ਕਰਕੇ ਇਸ ਪੂਰੇ ਮਹੀਨੇ ਦੇ ਵਿੱਚ ਜਿੰਨਾ ਪਹਿਲੇ 2 ਮਹੀਨੇ 'ਚ ਕਮਾਇਆ ਸੀ, ਉਹ ਪੂਰਾ ਮਤਲਬ ਕਿ ਇੱਕ ਮਹੀਨੇ ਚਲ ਗਿਆ, 16,000 ਦਾ ਲਾਸ ਹੋਇਆ। ਸੋ ਇਹ ਤੋਂ ਬਾਅਦ ਆ ਦੇਖੋ ਬਹੁਤ ਵੱਡਾ ਧੱਕਾ ਲੱਗਾ।
ਤੇ ਫਿਰ ਉਸ ਤੋਂ ਬਾਅਦ ਜਿਹੜੀਆਂ ਚੀਜ਼ਾਂ ਪਹਿਲਾਂ ਟਰਾਈ ਕਰਕੇ ਜਿਨ੍ਹਾਂ ਨਾਲ ਪ੍ਰੋਫਿਟ ਕੀਤਾ ਸੀ, ਅਪ੍ਰੈਲ ਮਹੀਨੇ ਦੇ ਵਿੱਚ ਫਿਰ ਉਹਨਾਂ ਚੀਜ਼ਾਂ ਤੇ ਆ ਗਿਆ ਕਿ ਆਪਾਂ 15 ਮਿੰਟ ਦੇ ਟਾਈਮ ਫਰੇਮ ਤੇ ਕਰਨੀ ਆ ਤੇ ਆਪਣੇ ਕੋਲ ਜਿਹੜੇ ਸੈਟਅਪ ਆ, ਬੁਲਿਸ਼ ਇਨਗਲਫਿੰਗ, ਬੈਰਿਸ਼ ਇਨਗਲਫਿੰਗ, ਉਹਨਾਂ ਤੇ ਕਰਨੀ ਆ। ਸੋ ਫਿਰ ਉਹਨਾਂ ਤੇ ਕਰਨਾ ਸ਼ੁਰੂ ਕਰਤਾ। ਉਹਨਾਂ ਤੇ ਕਰਨ ਦੇ ਨਾਲ ਨਾਲ ਫਿਰ ਆਪਣਾ ਪ੍ਰੋਫਿਟ ਹੋਣਾ ਸ਼ੁਰੂ ਹੋ ਗਿਆ ਮਹੀਨੇ ਦਾ ਉਹ 7-8 ਹਜ਼ਾਰ। ਤੇ ਉਹਦੇ ਨਾਲ ਨਾਲ ਆਪਾਂ ਹੋਰ ਵੀ ਸਿੱਖਿਆ ਕਿ 15 ਮਿੰਟ ਦੇ ਟਾਈਮ ਫਰੇਮ ਤੇ ਜਿਵੇਂ price action, support resistance, hammer, shooting star. So time ਦੇ ਨਾਲ ਨਾਲ ਇਹ ਵੀ ਚੀਜ਼ਾਂ ਸਿੱਖਦੇ ਰਹੇ। ਤੇ ਫਿਰ ਉਸ ਤੋਂ ਬਾਅਦ ਆਪਣੇ ਕੋਲ ਪਹਿਲਾਂ ਦੋ ਸੈਟਅਪ ਹੀ ਤੇ ਫਿਰ ਹੌਲੀ ਹੌਲੀ ਕਰਕੇ 5-6 ਹੋ ਗਏ। ਤੇ ਜਿਹੜੇ ਪਹਿਲੇ 6 ਮਹੀਨੇ ਦਾ ਪੀਰੀਅਡ ਸੀ, ਉਹਦੇ ਵਿੱਚ ਕੇਵਲ ਮੈਂ ਇੱਕ ਲੋਟ ਦੇ ਨਾਲ ਟ੍ਰੇਡ ਕੀਤੀ ਤੇ ਉਹਦੇ ਵਿੱਚ ਮੇਰਾ ਫੋਕਸ ਇਹ ਸੀ ਕਿ ਕੇਵਲ ਸਿੱਖਣਾ। ਸੋ ਉਸ ਤੋਂ ਬਾਅਦ ਆ ਫਿਰ ਜਦੋਂ ਮੈਂ 6 ਮਹੀਨੇ ਦਾ ਇਹ ਪੀਰੀਅਡ ਨਿਕਲ ਗਿਆ, ਸੋ ਇਹ 6 ਮਹੀਨੇ ਦੇ ਪੀਰੀਅਡ ਦੇ ਵਿੱਚ ਕੇਵਲ ਮਾਰਚ ਮਹੀਨਾ ਇਹੋ ਜਿਹਾ ਸੀ ਜਿਹਦੇ ਵਿੱਚ 16,000 ਦਾ ਲਾਸ ਹੋਇਆ। ਬਾਕੀ ਸਾਰਿਆਂ ਮਹੀਨਿਆਂ ਦੇ ਵਿੱਚ 7-8 ਹਜ਼ਾਰ ਦਾ ਹਰ ਇੱਕ ਮਹੀਨੇ ਦੇ ਵਿੱਚ ਮੇਰਾ ਪ੍ਰੋਫਿਟ ਹੋਇਆ। ਤੇ ਇਹ 6 ਮਹੀਨੇ ਦਾ ਜਦੋਂ ਪੀਰੀਅਡ ਖਤਮ ਹੋ ਗਿਆ, ਫਿਰ ਫੁੱਲੀ ਕੌਨਫੀਡੈਂਸ ਸੀ ਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਲੋਟ ਵਧਾਏ। ਤੇ ਫਿਰ ਉਸ ਤੋਂ ਬਾਅਦ ਆ ਵੀ ਮੈਂ ਜ਼ਿਆਦਾ ਲੋਟ ਨਹੀਂ, 4 ਲੋਟ ਵਧਾਏ ਤੇ 4 ਲੋਟ ਦੇ ਨਾਲ ਟ੍ਰੇਡਿੰਗ ਕਰਨੀ ਸ਼ੁਰੂ ਕੀਤੀ। ਤੇ ਫਿਰ ਹੌਲੀ ਹੌਲੀ ਕਰਕੇ ਜਿਵੇਂ ਜਿਵੇਂ ਮਤਲਬ ਕਿ ਪ੍ਰੋਫਿਟ ਲਗਾਤਾਰ ਹੁੰਦੇ ਗਏ, ਮਹੀਨੇ ਗੁਜ਼ਰਦੇ ਗਏ ਤੇ ਹੌਲੀ ਹੌਲੀ ਹੋਰ ਲੋਟ ਮੈਂ ਵਧਾਉਂਦਾ ਗਿਆ। ਐਟ the moment ਹੁਣ ਦੀ ਜੇ ਆਪਾਂ ਗੱਲ ਕਰੀਏ, ਹੁਣ ਮੈਂ 10 ਲੋਟ ਦੇ ਨਾਲ ਟ੍ਰੇਡ ਕਰਦਾ ਤੇ ਹੁਣ ਮੇਰੇ ਕੋਲ ਜਿਹੜਾ ਕੈਪੀਟਲ ਹੁੰਦਾ ਆ ਆਪਣਾ ਟ੍ਰੇਡਿੰਗ ਅਕਾਊਂਟ ਦੇ ਵਿੱਚ, ਉਹ 60,000 ਰੁਪਏ ਦਾ ਹੁੰਦਾ ਹੈ। ਤੇ ਮੇਰਾ ਜਿਹੜਾ ਮੰਥਲੀ ਪ੍ਰੋਫਿਟ ਹੋ ਜਾਂਦਾ ਹੈ, ਉਹ 30,000 ਤੋਂ ਲੱਗ ਕੇ 50,000 ਦੇ ਵਿਚਕਾਰ ਹੁੰਦਾ। ਸੋ ਇਹ ਮੇਰਾ ਸਫ਼ਰ ਰਿਹਾ ਹਾਲੇ ਤੱਕ ਦਾ। ਤੇ ਬਾਕੀ ਜਿਹੜੀਆਂ ਚੀਜ਼ਾਂ ਐਡ ਹੁੰਦੀਆਂ ਜਾਣਗੀਆਂ, ਉਹਨਾਂ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਵੀਡੀਓ ਤੁਹਾਨੂੰ ਬਣਾ ਕੇ ਉਹਦੇ ਬਾਰੇ ਤੁਹਾਨੂੰ ਦੱਸ ਦਾਂਗੇ। ਸੋ ਮੇਨ ਜਿਹੜੇ ਨਿਚੋੜ ਆ ਦੇਖੋ ਇਹਦਾ, ਉਹ ਇਹ ਆ ਸਭ ਤੋਂ ਵੱਡੀ ਚੀਜ਼ ਕਿ ਸਭ ਤੋਂ ਪਹਿਲੀ ਮੇਨ ਚੀਜ਼ ਕਿ ਓਵਰ ਟ੍ਰੇਡਿੰਗ ਨਹੀਂ ਕਰਨੀ ਆਪਾਂ ਕਦੇ। ਓਵਰ ਟ੍ਰੇਡਿੰਗ ਕੀਤੀ ਹੈ ਇੱਕ ਮਹੀਨੇ 'ਚ ਤੇ 2 ਮਹੀਨੇ ਜਿੰਨਾ ਪ੍ਰੋਫਿਟ ਕੀਤਾ ਸੀ, ਉਹ ਇੱਕ ਮਹੀਨੇ 'ਚ ਮੇਰਾ ਲਾਸ ਹੋ ਗਿਆ ਸੀ ਉਹਦਾ ਕਰਕੇ। ਸੋ ਪਹਿਲਾ ਜਿਹੜੀ ਸਿੱਖਣ ਵਾਲੀ ਚੀਜ਼ ਮਿਲਦੀ ਆ ਮੇਰੇ ਸਫ਼ਰ ਤੋਂ ਮੈਨੂੰ, ਸੋ ਤੁਹਾਨੂੰ ਵੀ ਉਹ ਦੱਸਣ ਡਿਆ ਕਿ ਓਵਰ ਟ੍ਰੇਡਿੰਗ ਕਦੇ ਨਹੀਂ ਕਰਨੀ। ਓਵਰ ਟ੍ਰੇਡਿੰਗ ਦਾ ਕਰਕੇ ਆਪਣੇ ਲਾਸ ਹੁੰਦੇ ਆ। ਤੇ ਦੂਜਾ ਇਹ ਆ ਕਿ ਆਪਣਾ ਜਿਹੜਾ ਸੈਟਅਪ ਆ, ਉਹ ਬਣਦਾ ਜਦੋਂ ਉੱਤੇ ਟ੍ਰੇਡ ਕਰਨੀ, ਰੈਂਡਮ ਕੋਈ ਟ੍ਰੇਡ ਨਹੀਂ ਕਰਨੀ। ਸੋ ਇਹ ਦੋ ਚੀਜ਼ਾਂ ਆ ਜਿਹੜੀਆਂ ਮਤਲਬ ਕਿ ਸਿੱਖਣ ਨੂੰ ਮਿਲਦੀਆਂ ਮੇਰੇ ਸਫ਼ਰ ਤੋਂ ਮੈਨੂੰ, ਤੇ ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਡਿਆ। ਤੇ ਉਸ ਤੋਂ ਇਲਾਵਾ ਇੱਕ ਹੋਰ ਚੀਜ਼ ਆ ਕਿ ਸਿੱਖਣਾ ਜ਼ਰੂਰੀ ਆ। ਹੁਣ ਦੇਖੋ, ਜਿਵੇਂ ਮੈਂ ਪਹਿਲਾਂ 2 ਮਹੀਨੇ ਸਿੱਖਿਆ ਪੂਰਾ, ਉਹਨਾਂ ਚੀਜ਼ਾਂ ਨੂੰ ਲਿਖਿਆ ਤੇ ਫਿਰ ਉਸ ਤੋਂ ਬਾਅਦ ਆ ਫਿਰ ਮੈਂ ਮਾਰਕੀਟ ਦੇ ਵਿੱਚ ਆਇਆ। ਉਸੇ ਤਰ੍ਹਾਂ ਦੇਖੋ, ਕੋਈ ਵੀ ਬੰਦਾ ਜੇ ਸ਼ੁਰੂ ਕਰਦਾ, ਬਹੁਤ ਸਾਰੇ ਵੀਰ ਮੈਂ ਦੇਖੇ ਜਿਹੜੇ ਮੇਰੇ ਨਾਲ ਗੱਲ ਵੀ ਕਰਦੇ ਆ, ਸੋ Instagram ਤੇ ਜਿਹੜੇ ਮੈਸੇਜ ਵੀ ਕਰਦੇ, ਦੱਸਦੇ ਆ ਕਿ ਉਹਨਾਂ ਨੇ ਆਪ ਕੁਝ ਨਹੀਂ ਸਿੱਖਿਆ, ਸਿੱਖਣ ਤੋਂ ਬਿਨਾਂ ਸ਼ੁਰੂ ਕਰਤੀ। ਸੋ ਪਹਿਲਾ ਪੁਆਇੰਟ ਤਾਂ ਇਹ ਕਿ ਸਿੱਖੋ। ਦੂਜਾ ਪੁਆਇੰਟ ਇਹ ਆ ਕਿ ਸਿੱਖਣ ਤੋਂ ਬਾਅਦ ਆ ਟ੍ਰੇਡ ਸੈਟਅਪ ਤੇ ਹੀ ਕਰੋ, ਕੇਵਲ ਰੈਂਡਮ ਟ੍ਰੇਡ ਨਹੀਂ ਕਰਨੀ। ਤੇ ਤੀਜਾ ਸਭ ਤੋਂ ਮੋਸਟ ਇੰਪੋਰਟੈਂਟ ਕਿ ਓਵਰ ਟ੍ਰੇਡਿੰਗ ਕਦੇ ਨਹੀਂ ਕਰਨੀ। ਸੋ ਇਹ ਆ ਹਾਲੇ ਤੱਕ ਦਾ ਮੇਰਾ ਨਿਚੋੜ, ਤਿੰਨ ਜਿਹੜੀਆਂ ਵੱਡੀਆਂ ਸਿੱਖਿਆਵਾਂ ਮਿਲੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਚੀਜ਼ਾਂ ਆਪਾਂ ਸਿੱਖਾਂਗੇ, ਤੁਹਾਨੂੰ ਸ਼ੇਅਰ ਕਰਦੇ ਰਵਾਂਗੇ।